ਮਿਠਤੁ ਨੀਵੀ ਨਾਨਕਾ ਗੁਣ ਚੰਗਿਆਈਆ ਤਤੁ। ਇਹ ਤੁਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੁਆਰਾ ਉਚਾਰਨ ਕੀਤੀ ਹੋਈ ਹੈ, ਜੋ ਕਿ ਉਹਨਾਂ ਦੀ ਰਚਨਾ ਆਸਾ ਦੀ ਵਾਰ ਵਿੱਚ ਦਰਜ ਹੈ। ਮਿਠਾਸ, ਇਸ ਤੁਕ ਦਾ ਅਰਥ ਹੈ ਮਿਠਾਸ, ਭਾਵ ਮਿੱਠਾ ਬੋਲਣਾ। ਮਿਠਤੁ ਨੀਵੀ ਨਾਨਕਾ, ਬਾਬਾ ਜੀ ਕਹਿੰਦੇ ਹੈ ਕਿ ਜੋ ਵਿਅਕਤੀ ਮਿੱਠਾ ਬੋਲਦਾ ਹੈ, ਨਿਮਰਤਾ ਧਾਰਨ ਕਰਦਾ ਹੈ, ਉਹੀ ਮਨੁੱਖ ਜਿਹੜਾ ਵਾ ਅਸਲੀ ਮਨੁੱਖ ਅਖਵਾਉਂਦਾ ਹੈ। ਨਿਮਰਤਾ ਮਨੁੱਖ ਦੀਆਂ ਸਾਰੀਆਂ ਚੰਗਿਆਈਆਂ ਦਾ ਮੂਲ ਤੱਤ ਹੁੰਦੀ ਹੈ ਅਤੇ ਮਿੱਠਾ ਬੋਲਣ ਵਾਲਾ ਜਿਹੜਾ ਵਾ ਵਿਅਕਤੀ ਹੈ, ਉਹ ਹਰ ਥਾਂ ਸਫਲ ਹੁੰਦਾ ਹੈ, ਹਰ ਖੇਤਰ ਵਿੱਚ ਸਫਲ ਹੁੰਦਾ ਹੈ। ਜਦੋਂ ਕਿ ਕੌੜਾ ਬੋਲਣ ਵਾਲਾ ਜਿਹੜਾ ਵਿਅਕਤੀ ਹੈਗਾ ਵਾ, ਉਸਦੀ ਆਪਣੀ ਸੋਚ ਅਤੇ ਮਨ 'ਤੇ ਵੀ ਭੈੜਾ ਪ੍ਰਭਾਵ ਪੈਂਦਾ ਹੈ। ਬਾਬਾ ਜੀ ਕਹਿੰਦੇ ਨੇ ਕਿ ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ। ਮਨੁੱਖ ਜਿਹੜਾ ਏ ਫਿੱਕਾ ਬੋਲਣ ਦੇ ਨਾਲ ਜਿਹੜਾ ਵਾ ਉਸਦਾ ਮਨ 'ਤੇ ਸੋਚ 'ਤੇ ਜਿਹੜਾ ਵਾ ਉਹ ਬੁਰਾ ਅਸਰ ਪੈਂਦਾ ਹੈ। ਇਸੇ ਲਈ ਬਾਬਾ ਜੀ ਨੇ ਫਿੱਕਾ ਬੋਲਣ ਵਾਲੇ ਨੂੰ ਮੂਰਖ ਕਿਹਾ ਹੈ ਅਤੇ ਵਾਹਿਗੁਰੂ ਬਾਬਾ ਜੀ ਕਹਿੰਦੇ ਨੇ ਕਿ ਉਹ ਮਨੁੱਖ ਜਿਹੜਾ ਹੈਗਾ ਵਾ, ਉਹ ਆਪਣੇ ਬੋਲਾਂ ਕਰਕੇ ਜਿਹੜਾ ਵਾ ਉਹਨੂੰ ਥਾਂ ਥਾਂ ਤੋਂ ਜਿਹੜੀ ਉਸਦੀ ਆ ਉਹ ਨਿੰਦਾ ਹੁੰਦੀ ਹੈ ਅਤੇ ਜਿਹੜਾ ਵਾ ਉਹ ਘਿਰਣਾ ਦਾ ਪਾਤਰ ਬਣਦਾ ਹੈ। ਫਿੱਕਾ ਮੂਰਖ ਆਖੀਏ ਪਾ ਨਾ ਲਹੇ ਸਜਾਏ। ਭਾਵ ਕਿ ਮਨੁੱਖ ਜਿਹੜਾ ਹੈਗਾ ਵਾ ਉਸਨੂੰ ਆਪਣੇ ਭੈੜੇ ਬੋਲਾਂ ਕਰਕੇ ਜਿਹੜੇ ਆ ਉਹ ਥਾਂ ਥਾਂ ਤੋਂ ਜਿਹੜੀਆਂ ਵਾ ਉਹ ਜੁੱਤੀਆਂ ਦੀ ਮਾਰ ਪੈਂਦੀ ਹੈ, ਜਿਹੜਾ ਕੌੜਾ ਵਿਅਕਤੀ ਮਾੜੇ ਬੋਲ ਜਿਹੜਾ ਉਹ ਬੋਲਦਾ ਹੈ। ਅਤੇ ਜਿਹੜਾ ਜੋ ਮਿੱਠਾ ਜਿਹੜਾ ਵਿਅਕਤੀ ਬੋਲਦਾ ਹੈਗਾ ਨਾ, ਭਾਈ ਗੁਰਦਾਸ ਜੀ ਨੇ ਵੀ ਕਿਹਾ ਏ ਕਿ ਜਦੋਂ ਜਿਹੜਾ ਨਿਮਰਤਾ ਜਿਹੜਾ ਹੈਗਾ ਨਾ, ਉਹ ਉਹ ਕਿਸ ਵਾਂਗ ਹੈਗੀ ਨਿਮਰਤਾ ਜਿਹੜੀ, ਉਹ ਹੈਗੀ ਪਾਣੀ ਵਾਂਗ। ਕਿੱਦਾਂ? ਕਿਉਂਕਿ ਪਾਣੀ ਜਿਹੜਾ ਹੈਗਾ ਵਾ ਉਹ ਹਮੇਸ਼ਾ ਹੀ ਜਿਹੜਾ ਵਾ ਢਲਾਣ ਵੱਲ ਵਹਿੰਦਾ ਹੈਗਾ, ਜਦ ਕਿ ਭਾਵ ਕਿ ਨੀਵੇਂ ਪਾਸੇ ਜਿਹੜਾ ਉਹ ਵਹਿੰਦਾ ਹੈਗਾ ਪਾਣੀ ਜਿਹੜਾ ਹੈਗਾ। ਇਸੇ ਤਰ੍ਹਾਂ ਜਿਹੜਾ ਹੰਕਾਰ ਹੈਗਾ ਵਾ, ਉਹਨੂੰ ਭਾਈ ਗੁਰਦਾਸ ਜੀ ਨੇ ਅੱਗ ਵਾਂਗ ਦੱਸਿਆ ਹੈ। ਜੇ ਨਿਮਰਤਾ ਪਾਣੀ ਵਾਂਗ ਹੈ ਤਾਂ ਹੰਕਾਰ ਜਿਹੜਾ ਵਾ ਉਹ ਅੱਗ ਵਾਂਗ ਹੈ। ਵੀ ਅੱਗ ਦੀਆਂ ਜਿਹੜੀਆਂ ਲਾਟਾਂ ਹੈਗੀਆਂ ਨਾ, ਉਹ ਹਮੇਸ਼ਾ ਉੱਪਰ ਵੱਲ ਜਾਂਦੀਆਂ ਨੇ। ਜਦੋਂ ਅਸੀਂ ਅੱਗ ਬਾਲਦੇ ਹਾਂ ਤਾਂ ਹਮੇਸ਼ਾ ਅੱਗ ਜਿਹੜੀ ਹੈਗੀ ਆ, ਉਸਦੀਆਂ ਲਾਟਾਂ ਜਿਹੜੀਆਂ ਵਾ, ਭਾਂਬੜ ਜਦੋਂ ਮੱਚਦਾ ਉਹ ਉੱਪਰ ਵੱਲ ਜਾਂਦਾ ਏ, ਅਤੇ ਜਿਹੜਾ ਪਾਣੀ ਹੈਗਾ ਵਾ ਉਹ ਹਮੇਸ਼ਾ ਢਲਾਣ ਵਾਲੇ ਪਾਸੇ ਹੀ ਵਹਿੰਦਾ ਹੈ, ਨੀਵੇਂ ਵਾਲੇ ਪਾਸੇ ਜਾਂਦਾ ਹੈ। ਇਸੇ ਤਰ੍ਹਾਂ ਅਸੀਂ ਤੱਕੜੀ ਮੰਨ ਲਓ ਤੱਕੜੀ ਹੈਗੀ, ਤੱਕੜੀ 'ਚ ਅਸੀਂ ਕੋਈ ਚੀਜ਼ ਜਿਹੜੀ ਪਾਉਂਦੇ ਹੈਗੇ ਆ, ਧਰ ਤਰਾਜੂ ਤੋਲੀਏ ਨਿਵੇਂ ਸੋ ਗੌਰਾ ਹੋਏ। ਇਹ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬੋਲ ਹੈ ਕਿ ਜਦੋਂ ਅਸੀਂ ਤੱਕੜੀ 'ਚ ਕੋਈ ਵੀ ਚੀਜ਼ ਪਾਉਂਦੇ ਹਾਂ ਤਾਂ ਹਮੇਸ਼ਾ ਭਾਰਾ ਪਾਸਾ ਜਿਹੜਾ ਹੈਗਾ ਵਾ ਉਹ ਥੱਲੇ ਨੂੰ ਜਾਂਦਾ ਹੈ, ਮਤਲਬ ਕਿ ਢਲਾਣ ਵਾਲੇ ਪਾਸੇ ਜਾਂਦਾ ਹੈ। ਧਰ ਤਰਾਜੂ ਤੋਲੀਏ ਨਿਵੇਂ ਸੋ ਗੌਰਾ ਹੋਏ। ਅਤੇ ਜਿਹੜਾ ਵਿਅਕਤੀ ਜਿਹੜਾ ਨਿਮਰਤਾ ਵਾਲਾ ਹੈ, ਉਹੀ ਜਿਹੜਾ ਵਾ ਉਹ ਝੁਕਦਾ ਹੈਗਾ ਏ।
ਹੰਕਾਰੀ ਪੁਰਸ਼ ਜਿਹੜਾ ਹੈਗਾ ਵਾ, ਉਹ ਤੁਸੀਂ ਸਮਝ ਲਓ ਕਿ ਜਿੱਦਾਂ ਸਿੰਮਲ ਦਾ ਰੁੱਖ ਹੁੰਦਾ ਏ, ਉਹ ਬਹੁਤ ਹੀ ਉੱਚਾ ਲੰਬਾ ਹੁੰਦਾ ਏ, ਕਿੰਨਾ ਹੀ ਉੱਚਾ ਲੰਬਾ ਉਹ ਰੁੱਖ ਹੁੰਦਾ ਏ ਅਤੇ ਉਹਦੇ 'ਤੇ ਫਲ ਵੀ ਹੁੰਦੇ ਨੇ, ਫੁੱਲ ਵੀ ਹੁੰਦੇ ਨੇ, ਪਰ ਉਸਦਾ ਕੋਈ ਲਾਭ ਨਹੀਂ ਹੁੰਦਾ ਪੰਛੀਆਂ ਨੂੰ। ਕਿਉਂ? ਕਿਉਂਕਿ ਉਸ ਦਰੱਖਤ ਦੀ ਜਿਹੜੀ ਹੈਗੀ ਆ ਉਹ ਛਾਂ ਹੀ ਨਹੀਂ ਹੁੰਦੀ ਬਿਲਕੁਲ ਵੀ, ਬਿਲਕੁਲ ਉਸ ਦਰੱਖਤ ਦੀ ਛਾਂ ਨਹੀਂ ਹੁੰਦੀ, ਕਿਉਂਕਿ ਉਹਦੇ ਪੱਤੇ ਨਹੀਂ ਹੁੰਦੇ, ਸਿਰਫ ਉਹਦੇ ਉਹ ਜਿਹੜਾ ਵਾ ਉਹ ਫਲਾਂ ਦੇ ਨਾਲ ਅਤੇ ਫੁੱਲਾਂ ਦੇ ਨਾਲ ਹੀ ਲੱਦਿਆ ਹੁੰਦਾ, ਉਹਦੇ ਪੱਤੇ ਨਹੀਂ ਹੁੰਦੇ। ਅਤੇ ਜਿਹੜੇ ਪੰਛੀ ਜਿਹੜੇ ਹੈਗੇ ਆ, ਜੇ ਉਹ ਬੈਠਦੇ ਵੀ ਹੈਗੇ ਆ ਕੇ, ਤਾਂ ਉਹਨਾਂ ਨੂੰ ਇੱਕ ਤਾਂ ਛਾਂ ਨਹੀਂ ਮਿਲਦੀ ਹੈਗੀ। ਜੇ ਥੱਲੇ ਕੋਈ ਉਹਦੇ ਵਿਅਕਤੀ ਬੈਠਦਾ ਹੈਗਾ ਉਸ ਦਰੱਖਤ ਦੇ ਥੱਲੇ ਸਿੰਮਲ ਰੁੱਖ ਦੇ, ਉਹਨੂੰ ਵੀ ਕੋਈ ਉਹਦਾ ਛਾਂ ਦਾ ਲਾਭ ਨਹੀਂ ਹੁੰਦਾ। ਅਤੇ ਜਿਹੜੇ ਉਹਦੇ ਫਲ ਹੁੰਦੇ ਨੇ, ਉਹ ਹੁੰਦੇ ਵੀ ਉਹਦੇ ਬਕਬਕੇ ਆ, ਫਲ ਵੀ ਫੁੱਲ ਵੀ ਜਿਹੜੇ ਆ ਕੌੜੇ ਹੁੰਦੇ ਨੇ, ਬਕਬਕੇ ਹੁੰਦੇ ਨੇ। ਅਤੇ ਜੇ ਕੋਈ ਪੰਛੀ ਉੱਪਰ ਬੈਠਦਾ ਉਸ ਦਰੱਖਤ ਦੇ ਉੱਪਰ, ਤਾਂ ਉਹ ਉਸ ਫਲ ਨੂੰ ਖਾਣਾ ਵੀ ਚਾਹੁੰਦਾ ਏ, ਪਰ ਉਹ ਚਾਹ ਕੇ ਵੀ ਖਾ ਨਹੀਂ ਸਕਦਾ, ਕਿਉਂਕਿ ਸਿੰਮਲ ਦਾ ਰੁੱਖ ਹੀ ਇਹੋ ਜਿਹਾ ਕਿ ਉਹਦੇ ਫਲ ਵੀ ਕੌੜੇ ਆ, ਬਕਬੇ ਹੁੰਦੇ ਆ ਅਤੇ ਫੁੱਲ ਵੀ ਬਕਬੇ ਬਕਬਕੇ ਜਿਹੇ ਹੁੰਦੇ ਆ, ਵੀ ਸਵਾਦੀ ਨਹੀਂ ਹੁੰਦੇ, ਕੌੜੇ ਹੁੰਦੇ ਨੇ। ਅਤੇ ਪੰਛੀ ਜਿਹੜੇ ਹੈਗੇ ਨੇ ਉਹ ਉਸ ਦਰੱਖਤ ਤੋਂ, ਸਿੰਮਲ ਦੇ ਦਰੱਖਤ ਤੋਂ ਜਿਹੜੇ ਆ ਨਿਰਾਸ਼ ਹੋ ਕੇ ਮੁੜ ਜਾਂਦੇ। ਹੁੰਦਾ ਉਹ ਬਹੁਤ ਹੀ ਉੱਚਾ ਲੰਬਾ, ਕਿੰਨਾ ਹੀ ਉੱਚਾ ਲੰਬਾ, ਪਰ ਉਸਦਾ ਨਾ ਆਦਮੀ ਨੂੰ ਕੋਈ ਲਾਭ ਹੈ ਅਤੇ ਨਾ ਹੀ ਜਿਹੜਾ ਵਾ ਪੰਛੀਆਂ ਨੂੰ ਕੋਈ ਲਾਭ ਹੁੰਦਾ ਹੈ। ਅਤੇ ਬਾਬਾ ਜੀ ਨੇ ਉਸਦਾ ਵੀ ਗੁਰਬਾਣੀ 'ਚ ਉਲੇਖ ਦਿੱਤਾ ਸਿੰਮਲ ਰੁੱਖ ਦਾ ਕਿ ਸਿੰਮਲ ਰੁੱਖ ਸਰਾਇਰਾ ਅਤਿ ਦੀਰਘ ਅਤਿ ਮੁੱਚ, ਓਹਿ ਜਿਹਾ ਏ ਆਸ ਕਰ ਜਾਏ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕਬਕੇ ਕੰਮ ਨਾ ਆਵੇ ਪੱਤ, ਮਿਠਤੁ ਨੀਵੀ ਚੰਗਿਆ ਨਾਨਕਾ ਗੁਣ ਚੰਗਿਆਈਆਂ ਤਤ। ਇਸ ਲਈ ਨਿਮਰਤਾ ਜਿਹੜਾ ਹੈਗਾ ਵਾ, ਨਿਮਰਤਾ ਹਾਸਲ ਕਰਨ ਦੇ ਲਈ ਜਿਹੜਾ ਮਨੁੱਖ ਹੈਗਾ ਵਾ, ਉਸਨੂੰ ਹਉਮੈ ਦੀ, ਚੁਗਲੀ, ਨਫ਼ਰਤ ਜਿਹੜੇ ਆ, ਇਹੋ ਜਿਹੇ ਜਿਹੜੇ ਅੰਦਰ ਉਹਦੇ ਵਿਕਾਰ ਹੈਗੇ ਨੇ, ਪੰਜ ਵਿਕਾਰ ਜਿਹੜੇ ਬਾਬਾ ਜੀ ਨੇ ਦੱਸੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨੂੰ ਤਿਆਗਣਾ ਹੀ ਪੈਣਾ ਹੈ ਜੇ ਅਸੀਂ ਨਿਮਰਤਾ ਹਾਸਲ ਕਰਨੀ ਹੈ। ਨਿਮਰਤਾ ਹਾਸਲ ਕਰਨ ਦੇ ਵਾਸਤੇ ਸਾਨੂੰ ਸਬਰ ਸੰਤੋਖ ਚਾਹੀਦਾ ਏ। ਸਾਨੂੰ ਨੇਕੀ ਵਾਲੇ ਗੁਣ, ਪਰਉਪਕਾਰੀ ਵਾਲੇ ਗੁਣ ਜਿਹੜੇ ਹੈਗੇ ਆ, ਉਹ ਆਪਣੇ ਅੰਦਰ ਜਿਹੜੇ ਹੈਗੇ ਉਹ ਧਾਰਨ ਕਰਨੇ ਪੈਣੇ ਹਨ, ਤਾਂ ਹੀ ਅਸੀਂ ਜਿਹੜੀ ਹੈਗੀ ਆ ਕਿਸੇ ਦੀ ਮਦਦ ਕਰਾਂਗੇ। ਪਸ਼ੂ ਪੰਛੀਆਂ ਨੂੰ ਦੁਖੀ ਨਹੀਂ ਦੇਖ ਸਕਦਾ ਇਹੋ ਜਿਹਾ ਮਨੁੱਖ, ਕਿਸੇ ਲੋੜਵੰਦ ਦੀ ਮਦਦ ਕਰਨ ਤੋਂ ਬਿਨਾਂ ਨਹੀਂ ਰਹਿ ਸਕਦਾ ਇਹੋ ਜਿਹਾ ਮਨੁੱਖ ਜਿਹਦੇ ਅੰਦਰ ਸਬਰ, ਸੰਤੋਖ, ਨਿਮਰਤਾ ਵਾਲੇ ਜਿਹੜੇ ਗੁਣ, ਠਹਿਰਾਅ ਵਾਲੇ ਜਿਹੜੇ ਗੁਣ ਨੇ, ਉਹ ਪੈਦਾ ਹੋ ਜਾਂਦੇ ਹਨ। ਅਸੀਂ ਆਮ ਦੇਖਦੇ ਹਾਂ ਕਿ ਇੱਕ ਬਾਂਸ ਹੈਗਾ, ਹਰਿਆ ਭਰਿਆ ਬਾਂਸ ਹੈਗਾ। ਉਹ ਬਾਂਸ ਦਾ ਜਿਹੜਾ ਬਾਂਸ ਦਾ ਜਿਹੜਾ ਰੁੱਖ ਹੈਗਾ ਵਾ, ਜਦੋਂ ਬਹੁਤ ਹੀ ਹਨੇਰੀ ਝੱਖੜ ਚੱਲਦੀ ਹੈ ਨਾ, ਅਤੇ ਉਹ ਬਾਂਸ ਜਿਹੜਾ ਹੈਗਾ ਉਹ ਟੇਢਾ ਹੋ ਜਾਂਦਾ, ਨੀਵਾਂ ਹੋ ਜਾਂਦਾ ਅਤੇ ਟੇਢਾ ਹੋ ਕੇ, ਨੀਵਾਂ ਹੋ ਕੇ ਜਿਹੜਾ ਵਾ ਐਂ ਧਰਤੀ ਦੇ ਨਾਲ ਲੱਗ ਜਾਂਦਾ ਵਾ ਬਾਂਸ ਦਾ ਰੁੱਖ ਜਿਹੜਾ ਵਾ। ਜਦੋਂ ਕਿ ਇਸ ਤਰ੍ਹਾਂ ਉਹ ਹਨੇਰੀ ਦੀ ਮਾਰ ਤੋਂ ਵੀ ਬਚ ਜਾਂਦਾ ਬਾਂਸ ਦਾ ਰੁੱਖ। ਜਦੋਂ ਕਿ ਜਦੋਂ ਹਨੇਰੀ ਝੱਖੜ ਆਉਂਦੀ ਹੈ ਤਾਂ ਇੱਕ ਰੁੱਖ ਜਿਹੜਾ ਹੈਗਾ ਉਹ ਅਟੱਲ ਸਿੱਧਾ ਖੜ੍ਹਾ ਰਹਿੰਦਾ ਹੈ, ਕਿਉਂਕਿ ਉਹ 'ਚ ਉਹ ਜਿਹੜਾ ਵਾ ਉਹ ਹੰਕਾਰੀ, ਮਤਲਬ ਕਿ ਇਹ ਗੁਣ ਜਿਹੜੇ ਹੰਕਾਰ ਦੇ ਅਤੇ ਨਿਮਰਤਾ ਵਾਲੇ ਗੁਣ ਜਿਹੜੇ, ਉਹ ਇਸ ਦੀ ਉਦਾਹਰਨ ਅਸੀਂ ਦਿੰਦੇ ਪਏ ਕਿ ਬਾਂਸ ਦਾ ਜਿਹੜਾ ਰੁੱਖ ਲੰਬਾ ਹੋ ਕੇ ਵੀ ਜਦੋਂ ਹਨੇਰੀ ਆਉਂਦੀ ਹੈ ਤਾਂ ਉਹ ਬਿਲਕੁਲ ਧਰਤੀ ਦੇ ਨਾਲ ਲੱਗ ਜਾਂਦਾ ਹੈ, ਵੀ ਹਨੇਰੀ ਦੀ ਮਾਰ ਤੋਂ ਬਚ ਜਾਂਦਾ ਹੈ।
ਜਦ ਕਿ ਇੱਕ ਆਕੜ ਕੇ ਖੜ੍ਹੇ ਜਿਹੜਾ ਰੁੱਖ ਜਿਹੜਾ ਹੈਗਾ ਵਾ, ਜਦੋਂ ਹਨੇਰੀ, ਬਹੁਤ ਹਨੇਰੀ ਚੱਲਦੀ ਹੈ, ਤੇ ਉਹਨੂੰ ਜਿਹੜੀ ਹਨੇਰੀ ਜਿਹੜੀ ਹੈ ਉਹ ਉਖਾੜ ਕੇ ਪਰਾਂ ਸੁੱਟ ਦਿੰਦੀ ਆ, ਉਹਨੂੰ ਜੜ੍ਹੋਂ ਹੀ ਉਖਾੜ ਦਿੰਦੀ ਹੈਗੀ। ਅਤੇ ਇਸੇ ਤਰ੍ਹਾਂ ਜਦੋਂ ਅਸੀਂ ਕਿਸੇ ਨੂੰ ਕੌੜੇ, ਭੱਦੇ, ਗੰਦੇ ਸ਼ਬਦ ਮੂੰਹੋਂ ਬੋਲਦੇ ਹਾਂ ਨਾ, ਤਾਂ ਕੋਈ ਵੀ ਵਿਅਕਤੀ ਜਿਹੜਾ ਹੈਗਾ ਸਾਡੇ ਕੋਲ ਸਾਨੂੰ ਮਤਲਬ ਕਿ ਬੈਠਣਾ ਕੀ, ਸਾਨੂੰ ਦੇਖਣਾ ਵੀ, ਸਾਡੇ ਕੋਲ ਤਾਂ ਬੈਠਣਾ ਦੂਰ ਦੀ ਗੱਲ, ਦੇਖਣਾ ਵੀ ਪਸੰਦ ਨਹੀਂ ਕਰੇਗਾ, ਕਿਉਂਕਿ ਅਸੀਂ ਆਪਣੇ ਮੂੰਹੋਂ ਇਹੋ ਜਿਹੇ ਗੰਦੇ ਸ਼ਬਦ ਬੋਲਦੇ ਹਾਂ। ਥਾਂ ਥਾਂ 'ਤੇ ਸਾਡੀ ਨਿੰਦਿਆ ਹੋਏਗੀ, ਸਮਾਜ ਤੋਂ ਅਸੀਂ ਕੌੜੇ ਬੋਲ ਬੋਲਣ ਦੇ ਨਾਲ ਕੱਟ ਜਾਵਾਂਗੇ। ਅਤੇ ਇਹੀ ਜਿਹੜਾ ਪ੍ਰਭਾਵ ਜਿਹੜਾ ਹੈਗਾ ਵਾ ਸਾਡੇ ਬੱਚਿਆਂ 'ਤੇ ਵੀ ਪੈਂਦਾ ਹੈ। ਉਹ ਵੀ ਸਾਡੇ ਵੱਲ ਦੇਖ ਦੇਖ ਕੇ ਗਾਲਾਂ ਕੱਢਣੀਆਂ, ਗੰਦੇ ਮੰਦੇ ਬੋਲ ਬੋਲਣੇ ਜਿਹੜੇ ਆ ਉਹ ਸਿੱਖ ਜਾਂਦੇ ਹੈਗੇ ਨੇ। ਅਤੇ ਇਸ ਲਈ ਕਹਿੰਦੇ ਆ ਕਿ ਘਰ ਦਾ ਮਾਹੌਲ ਜਿਹੜਾ ਵਾ ਉਹ ਵਧੀਆ ਹੀ ਜਿਹੜਾ ਵਾ ਹੋਣਾ ਚਾਹੀਦਾ ਹੈ। ਜਿਸ ਤਰ੍ਹਾਂ ਅਸੀਂ ਆਪਣੇ ਘਰ ਦਾ ਮਾਹੌਲ ਬਣਾਵਾਂਗੇ, ਉਹ ਬੱਚੇ ਜਿਹੜੇ ਹੈਗੇ ਆ ਉਸੇ ਤਰ੍ਹਾਂ ਦਾ ਜਿਹੜਾ ਵਾ ਗ੍ਰਹਿਣ ਕਰੀ ਜਾਣਗੇ। ਜੇ ਅਸੀਂ ਆਪਣੇ ਮੂੰਹੋਂ ਗੰਦੀਆਂ ਵਰਡਿੰਗ ਜਿਹੜੀ ਉਹ ਗੰਦੇ ਸ਼ਬਦ ਬੋਲਾਂਗੇ, ਬੱਚੇ ਵੀ ਜਿਹੜੇ ਉਹੀ ਜਿਹੜੇ ਆ ਉਹ ਗ੍ਰਹਿਣ ਕਰੀ ਜਾਣਗੇ ਅਤੇ ਵੱਡੇ ਹੋ ਕੇ ਉਹ ਸਾਡੇ ਤੋਂ ਵੀ ਜ਼ਿਆਦਾ ਝੂਠ, ਗੰਦੇ ਸ਼ਬਦ ਬੋਲਣਗੇ। ਜੇ ਇਹੀ ਅਸੀਂ ਆਪਣੇ ਮੂੰਹੋਂ ਚੰਗੀਆਂ ਗੱਲਾਂ, ਚੰਗੇ ਜਿਹੜੇ ਬੋਲ ਬੋਲਾਂਗੇ, ਮਿੱਠੇ ਬੋਲ ਬੋਲਾਂਗੇ, ਤਾਂ ਡੈਫੀਨੇਟਲੀ ਸਾਡੇ ਜਿਹੜੇ ਬੱਚੇ ਹੈਗੇ ਨੇ ਉਹ ਵੀ ਉਹੀ ਉਹ ਚੰਗੀਆਂ ਚੀਜ਼ਾਂ ਨੂੰ ਜਿਹੜੇ ਉਹ ਗ੍ਰਹਿਣ ਕਰਨਗੇ। ਇਸ ਲਈ ਅਜਿਹੇ ਸ਼ਬਦ ਆਪਣੇ ਮੂੰਹੋਂ ਕੱਢੇ ਜਾਣੇ ਚਾਹੀਦੇ ਨੇ ਕਿ ਜਿਸ ਨਾਲ ਕਿਸੇ ਦਾ ਜਿਹੜਾ ਵਾ ਉਹ ਦਿਲ ਨਾ ਦੁਖੇ। ਅਤੇ ਉਹਨਾਂ ਬੋਲਾਂ ਨੂੰ ਸੁਣ ਕੇ ਸਗੋਂ ਅਸੀਂ ਜਿਹੜੇ ਆ, ਉਹਨਾਂ ਬੋਲਾਂ ਨੂੰ ਸੁਣ ਕੇ ਵਿਅਕਤੀ ਜਿਹੜਾ ਇੱਕ ਵਾਰ ਵੀ ਨਹੀਂ, ਜੇ ਅਸੀਂ ਵਧੀਆ ਸ਼ਬਦ ਆਪਣੇ ਮੂੰਹੋਂ ਬੋਲਾਂਗੇ ਤਾਂ ਵਿਅਕਤੀ ਜਿਹੜਾ ਜਿਹੜਾ ਵਿਅਕਤੀ ਸਾਡੇ ਨਾਲ ਬੈਠਣਾ ਪਸੰਦ ਕਰਦਾ, ਉਹ ਬਾਰ-ਬਾਰ ਸਾਡੇ ਕੋਲ ਜਿਹੜਾ ਵਾ ਕਿਸੇ ਵੀ ਆਨੇ ਬਹਾਨੇ ਆ ਕੇ ਜਿਹੜਾ ਬੈਠਣਾ ਪਸੰਦ ਕਰੇਗਾ ਕਿ ਵੀ ਨਹੀਂ, ਉਹ ਵਿਅਕਤੀ ਜਿਹੜਾ ਹੈਗਾ ਵਾ ਉਹ ਵਧੀਆ ਬੋਲ ਬੋਲਦਾ ਵਾ, ਅਸੀਂ ਉਹਨੂੰ ਆਨੇ ਬਹਾਨੇ ਉਹਦੇ ਨਾਲ ਕਿਸੇ ਤਰੀਕਾ ਆਪਣਾ ਰਾਬਤਾ ਜਿਹੜਾ ਵਾ ਉਹ ਕਾਇਮ ਕਰੀਏ। ਇਸ ਲਈ ਮਿਠਤੁ ਨੀਵੀ ਨਾਨਕਾ ਗੁਣ ਚੰਗਿਆਈਆ ਤਤੁ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਹੀ ਕਿਹਾ ਹੈ ਕਿ ਆਪਣੀ ਜਿਹੜਾ ਜੀਵਨ ਦੇ ਵਿੱਚ ਜਿਹੜਾ ਵਾ ਮਿੱਠੇ ਬੋਲ ਅਪਣਾਓ, ਮਿੱਠੀ ਜਿਹੜੀ ਨਿਮਰਤਾ ਜਿਹੜੀ ਆ, ਨਿਮਰਤਾ ਵਰਗੇ, ਮਿਠਾਸ ਵਰਗੇ ਜਿਹੜੇ ਗੁਣ ਵਾ ਉਹ ਹਾਸਲ ਕਰੋ। ਧੰਨਵਾਦ ਜੀ।